ਕੈਬਨਿਟ ਮੰਤਰੀ Kuldeep Singh Dhaliwal ਖਿਲਾਫ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਦਰਅਸਲ ਜਦੋਂ Kuldeep Singh Dhaliwal ਸਕੂਲ ਦੇ ਉਦਘਾਟਨ ਲਈ ਗਏ ਸੀ ਤਾਂ ਇਸ ਦੌਰਾਨ ਕਿਸਾਨਾਂ ਦੇ ਵੱਲੋਂ ਉਹਨਾਂ ਦਾ ਘਿਰਾਓ ਕਰਨ ਦੀ ਕੋਸ਼ਿਸ਼ ਕੀਤੀ ਗਈ। ਅੰਮ੍ਰਿਤਸਰ ਦੇ ਪਿੰਡ ਉਤਰਾਏ ਕਲਾਂ ਦੇ ਵਿੱਚ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਪੁਲਿਸ ਨੇ ਪ੍ਰਦਰਸ਼ਨਕਾਰੀ ਕਿਸਾਨਾਂ ਨੂੰ ਪਿੱਛੇ ਹੀ ਰੋਕ ਲਿਆ, ਪਰ ਕਿਸਾਨ ਨਾਅਰੇਬਾਜ਼ੀ ਕਰਨ ਲੱਗੇ। ਦੱਸ ਦਈਏ ਕਿ ਲਗਾਤਾਰ ਕਿਸਾਨਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਵਿਧਾਇਕਾਂ ਅਤੇ ਮੰਤਰੀਆਂ ਤੋਂ ਸਵਾਲ ਪੁੱਛਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿੱਥੇ ਵੀ ਕਿਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਮੰਤਰੀ ਜਾਂਦੇ ਨੇ ਪਿੰਡਾਂ ਦੇ ਵਿੱਚ, ਤਾਂ ਕਿਸਾਨ ਜਥੇਬੰਦੀਆਂ ਦੇ ਨਾਲ ਸੰਬੰਧਿਤ ਕਿਸਾਨ ਆਗੂ, ਵਰਕਰ ਉਹਨਾਂ ਦੇ ਖਿਲਾਫ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੰਦੇ ਨੇ। ਅਜਿਹਾ ਹੀ ਇੱਕ ਵਾਰ ਫੇਰ ਅੰਮ੍ਰਿਤਸਰ ਦੇ ਉਤਰਾਏ ਕਲਾਂ ਪਿੰਡ ਦੇ ਵਿੱਚ ਹੋਇਆ। ਹਾਲਾਂਕਿ ਕਿਸਾਨਾਂ ਦਾ ਕਹਿਣਾ ਹੈ ਕਿ ਉਹ ਮੰਤਰੀ ਸਾਹਿਬ ਨੂੰ ਸਵਾਲ ਕਰਨਾ ਚਾਹੁੰਦੇ ਸੀ, ਪਰ ਪੁਲਿਸ ਦੇ ਵੱਲੋਂ ਟਕਰਾਅ ਨੂੰ ਰੋਕਣ ਦੇ ਲਈ ਉਹਨਾਂ ਨੂੰ ਪਹਿਲਾਂ ਹੀ ਪਿੱਛੇ ਹੀ ਰੋਕ ਲਿਆ ਗਿਆ। ਦੱਸ ਦਈਏ ਕਿ ਜਦੋਂ ਤੋਂ ਸ਼ੰਭੂ ਅਤੇ ਖਨੌਰੀ ਮੋਰਚੇ ਚੁਕਵਾਏ ਗਏ ਨੇ, ਉਦੋਂ ਤੋਂ ਕਿਸਾਨਾਂ ਦੇ ਵਿੱਚ ਸਰਕਾਰ ਖਿਲਾਫ ਰੋਹ ਹੈ ਅਤੇ ਉਹ ਪ੍ਰਦਰਸ਼ਨ ਕਰ ਰਹੇ ਨੇ। ਅਜਿਹੀਆਂ ਤਸਵੀਰਾਂ ਇੱਕ ਵਾਰ ਫੇਰ ਅੰਮ੍ਰਿਤਸਰ ਦੇ ਉਤਰਾਏ ਕਲਾਂ ਤੋਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਸਕੂਲ ਦੇ ਉਦਘਾਟਨ ਲਈ ਮੰਤਰੀ Kuldeep Singh Dhaliwal ਪਹੁੰਚੇ ਹੋਏ ਸੀ, ਤਾਂ ਇਸ ਦੌਰਾਨ ਕੁਝ ਕਿਸਾਨ ਇਕੱਠੇ ਹੋ ਗਏ, ਉਹਨਾਂ ਨੇ ਨਾਅਰੇਬਾਜ਼ੀ ਕੀਤੀ ਅਤੇ ਮੰਤਰੀ Kuldeep Dhaliwal ਦਾ ਵਿਰੋਧ ਕੀਤਾ। ਦੂਜੇ ਪਾਸੇ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਪਿੱਛੇ ਹੀ ਰੋਕ ਲਿਆ ਗਿਆ, ਯਾਨੀ ਕਿ ਸਮਾਗਮ ਵਾਲੀ ਥਾਂ ਤੋਂ ਪਿੱਛੇ ਹੀ ਕਿਸਾਨਾਂ ਨੂੰ ਰੋਕ ਲਿਆ ਗਿਆ ਹੈ। ਤਸਵੀਰਾਂ ਅੰਮ੍ਰਿਤਸਰ ਦੇ ਉਤਰਾਏ ਕਲਾਂ ਤੋਂ ਸਾਹਮਣੇ ਆਈਆਂ। ਪੰਜਾਬ ਦੀਆਂ ਜੇਲ੍ਹਾਂ 'ਚ ਹੁਣ ਕੈਦੀਆਂ ਦੀ ਟੈਸਟਿੰਗ ਕਰਵਾਈ ਜਾ ਰਹੀ ਹੈ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਜੇਲ੍ਹਾਂ ਦੇ ਵਿੱਚ ਐਚ I ਵੀ ਦੇ ਵੱਧ ਰਹੇ ਕੇਸਾਂ ਦੇ ਮੱਦੇਨਜ਼ਰ ਕੈਦੀਆਂ ਦੀ ਟੈਸਟਿੰਗ ਕਰਵਾਈ ਜਾ ਰਹੀ ਹੈ। ਪੰਜ ਬਿਮਾਰੀਆਂ ਦੇ ਟੈਸਟ ਕਰਵਾ ਕੇ ਇਲਾਜ ਕੀਤਾ ਜਾ ਰਿਹਾ ਹੈ। ਡਾਕਟਰ ਬਲਬੀਰ ਸਿੰਘ ਸਿਹਤ ਮੰਤਰੀ ਨੇ ਪੰਜਾਬ ਦੇ, ਉਹਨਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਜੇਲ੍ਹਾਂ ਦੇ ਵਿੱਚ ਕੈਦੀਆਂ 'ਚ ਬਿਮਾਰੀ ਨੂੰ ਕੰਟਰੋਲ ਕਰਨ ਲਈ ਇਹ ਟੈਸਟਿੰਗ ਕਰਵਾਈ ਜਾ ਰਹੀ ਹੈ। ਦਰਅਸਲ ਪਿਛਲੇ ਦਿਨੀ ਇੱਕ ਸਰਵੇ, ਇੱਕ ਰਿਪੋਰਟ ਸਾਹਮਣੇ ਆਈ ਸੀ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਪੰਜਾਬ ਦੇ ਵਿੱਚ ਐਚ I ਵੀ ਪੀੜਤਾਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ, ਪੰਜਾਬ ਤੀਜੇ ਨੰਬਰ ਤੇ ਪਹੁੰਚ ਗਿਆ। ਜਿਸ ਤੋਂ ਬਾਅਦ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਕੈਦੀਆਂ ਦੀ ਟੈਸਟਿੰਗ ਕਰਵਾਈ ਜਾ ਰਹੀ ਹੈ। ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਜੇਲ੍ਹਾਂ ਦੇ ਵਿੱਚ ਐਚ I ਵੀ ਦੇ ਵੱਧ ਰਹੇ ਕੇਸਾਂ ਦੇ ਮੱਦੇਨਜ਼ਰ ਹੁਣ ਅਸੀਂ ਟੈਸਟਿੰਗ ਸ਼ੁਰੂ ਕੀਤੀ ਹੈ। ਵੱਖ-ਵੱਖ ਪੰਜ ਬਿਮਾਰੀਆਂ ਦੇ ਟੈਸਟ ਕਰਵਾਏ ਜਾ ਰਹੇ ਨੇ, ਜਿਸ ਤੋਂ ਬਾਅਦ ਡਿਟੈਕਟ ਕਰਨ ਤੋਂ ਬਾਅਦ ਜਿਹੜੇ ਕੈਦੀ ਨੇ ਉਹਨਾਂ ਦਾ ਇਲਾਜ ਕਰਵਾਇਆ ਜਾਵੇਗਾ। ਜੇਲ੍ਹਾਂ ਦੇ ਵਿੱਚ ਕੈਦੀਆਂ 'ਚ ਬਿਮਾਰੀ ਨੂੰ ਕੰਟਰੋਲ ਕਰਨ ਲਈ ਅਜਿਹੀ ਟੈਸਟਿੰਗ ਕੀਤੀ ਜਾ ਰਹੀ ਹੈ ਅਤੇ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ।
ਇੱਕ ਕਾਰਨ ਇਹਦਾ ਜਿਹੜਾ ਹੈਗਾ ਨਾ ਜੀ, ਉਹ ਡਰੱਗ ਐਡਿਕਟਸ ਵੀ ਹੈ, ਜਿਹੜੀ sharing of needles and syringes। ਉਹਦੇ ਵਾਸਤੇ ਅਸੀਂ ਸੇਫ ਸਿਰਿੰਜ ਵੀ ਸ਼ੁਰੂ ਕੀਤਾ ਅਸੀਂ, ਪਲੱਸ ਉਹਨਾਂ ਨੂੰ ਜਿਹੜਾ ਹੈਗਾ ਉਹ ਲਿਕੁਇਡ ਮੈਥਡੋਨ ਤੇ ਲਿਆ ਕੇ ਉਹਨਾਂ ਨੂੰ ਜਿਹੜਾ ਹੈਗਾ ਓਰਲ ਸਬਸਟੀਟਿਊਸ਼ਨ ਥੈਰੇਪੀ, ਉਹਦੇ ਵਾਸਤੇ ਆ ਸਾਰਾ ਮੈਂਟਲ ਹੈਲਥ ਦਾ ਇਸ਼ੂ ਆ ਸਾਰਾ ਜੋ ਉਹਦੇ ਵਿੱਚ ਅਸੀਂ ਇੰਟਰਵੈਂਸ਼ਨ ਕਰ ਰਹੇ ਹਾਂ। ਜੇਲ੍ਹਾਂ ਦੇ ਵਿੱਚ ਅਸੀਂ ਹੰਡਰਡ ਪਰਸੈਂਟ ਟੈਸਟਿੰਗ ਕਰਕੇ ਜਿੰਨੇ ਬੱਚੇ, ਜਿੰਨੇ ਵੀ ਬੰਦੇ ਜਿਹੜੇ ਸੀਗੇ, ਉਹਦੇ ਵਿੱਚ H I V, hepatitis B and C, tuberculosis and syphilis, ਪੰਜ ਬਿਮਾਰੀਆਂ ਦਾ ਟੈਸਟ ਕਰਕੇ ਸਾਰੇ ਜੇਲ੍ਹ ਇਨਮੇਟਸ ਨੂੰ ਅਸੀਂ ਟ੍ਰੀਟਮੈਂਟ ਤੇ ਪਾਤਾ, because it's a control territory। ਹੁਣ ਜਨਰਲ ਪਬਲਿਕ ਦੇ ਵਿੱਚ ਵੀ ਕਰ ਰਹੇ ਹਾਂ। ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਸਾਰੇ ਇਲਾਜ ਫ੍ਰੀ ਹੈ। ਪੰਜਾਬ ਸਰਕਾਰ ਪਹਿਲੀ ਸਰਕਾਰ ਹੈ ਜਿਹੜੀ ਹਰ ਪਰਿਵਾਰ ਨੂੰ ਦਸ ਲੱਖ ਦਾ ਬੀਮਾ ਦੇਣ ਜਾ ਰਹੀ ਹੈ। ਉਹਦੀ ਪ੍ਰੋਸੈਸ ਸ਼ੁਰੂ ਕਰਤੀ ਹੈ ਅਸੀਂ ਤੇ ਬਹੁਤ ਸਾਰੀਆਂ ਅਸੀਂ ਹੋਰ ਨਵੇਂ ਜਿਹੜੇ ਹੈਗੇ ਆ, ਬਹੁਤ ਸਾਰੀਆਂ ਸਕੀਮਾਂ ਲੈ ਕੇ ਆ ਰਹੇ ਹਾਂ ਜਿੱਥੇ ਲੋਕਾਂ ਨੂੰ ਏ ਕਲਾਸ ਸਰਵਿਸਿਜ਼ ਮਿਲਣਗੀਆਂ, managed and funded by the government ਹੋਣਗੀਆਂ। ਚਾਹੇ ਅਸੀਂ ਸਰਕਾਰੀ ਹਸਪਤਾਲਾਂ ਦੇ ਵਿੱਚ ਜਿਸ ਤਰ੍ਹਾਂ ਅਸੀਂ ਲੈਬੋਰਟਰੀ ਸਰਵਿਸਿਜ਼ ਆਊਟਸੋਰਸ ਕੀਤੀਆਂ, ਹੋ ਸਕਦਾ ਅਸੀਂ ਹੋਰ ਕੋਈ ਸਰਵਿਸਿਜ਼ ਜਿਹੜੀਆਂ, ਜਿਵੇਂ ਤੁਸੀਂ ਆਈਸੀਯੂ ਕਿਹਾ, ਹੋ ਸਕਦਾ ਮੈਂ ਆਈਸੀਯੂ ਨੂੰ ਆਊਟਸੋਰਸ ਕਰਾਂ ਵੀ ਉਹਨਾਂ ਨੇ ਸਾਡਾ ਇੱਕ ਮਤਲਬ ਪ੍ਰਾਈਵੇਟ ਬੰਦੇ ਨਾਲ ਮੈਂ ਟਾਈ ਅਪ ਕਰਾਂ। ਉਹ ਪੈਸੇ ਸਰਕਾਰ ਦੇਗੀ, ਲੋਕ ਨਹੀਂ ਦੇਣਗੇ, ਲੇਕਿਨ ਜਿਹੜਾ ਸਾਡਾ ਆਈਸੀਯੂ ਹੋਏਗਾ, ਇਹ ਮਤਲਬ it will be managed by professionals। ਤਿੰਨ ਹਸਪਤਾਲਾਂ 'ਚ ਸਾਡੇ, ਪਹਿਲਾਂ ਡੇਰਾਬੱਸੀ 'ਚ, ਫਿਰ ਉਸ ਤੋਂ ਬਾਅਦ ਗੁਰਦਾਸਪੁਰ ਦੇ ਵਿੱਚ ਤੇ ਹੁਣ ਬਲਾਚੌਰ ਦੇ ਵਿੱਚ। ਡਾਕਟਰਾਂ ਤੇ ਹਮਲਾ ਨਹੀਂ ਕੀਤਾ ਉਹਨਾਂ ਨੇ। ਇੱਕ ਬੰਦੇ ਦਾ ਹੁਣ ਸਕੂਟਰ ਦਾ ਆਪਸ ਕਿਤੇ ਲੱਗ ਗਿਆ, ਸਕੂਟਰ ਲੱਗ ਗਿਆ ਜੀ, ਉਹਨਾਂ ਦੀ ਆਪਸ ਵਿੱਚ ਥੱਪੜੋ ਥੱਪੜੀ ਹੋ ਗਈ ਜੀ। ਉਸ ਤੋਂ ਬਾਅਦ ਉਹਨਾਂ ਨੇ ਉਹ ਇੱਕ ਬੰਦਾ ਹਸਪਤਾਲ ਚਲਾ ਗਿਆ ਜੀ ਤੇ ਦੂਜੇ ਬੰਦੇ ਨੇ ਆਪਣੇ ਬੰਦੇ ਇਕੱਠੇ ਕਰਕੇ ਉੱਥੇ ਜਾ ਕੇ ਉਹਨਾਂ ਨੇ ਭੰਨ ਤੋੜ ਵੀ ਕੀਤੀ। ਹੁਣ ਜਿਹੜੀ ਤਾਂ ਉਹਨਾਂ ਦੀ ਪਹਿਲੀ ਲੜਾਈ ਸੀ, ਉਹ ਬੇਲੇਬਲ ਅਫੈਂਸ ਸੀਗਾ ਜੀ, accident is a bailable offence। ਹੁਣ ਸਾਡੇ ਹਸਪਤਾਲ ਜਾ ਕੇ ਭੰਨ ਤੋੜ ਕੀਤੀ ਉਹਨਾਂ ਤੇ, ਮੈਂ ਇਸ ਚੀਜ਼ ਦੀ ਸਾਡੀ ਗਾਰੰਟੀ ਹੈ ਜੀ ਕਿ ਜੇ ਤੁਸੀਂ ਹਸਪਤਾਲ ਜਾ ਕੇ ਭੰਨ ਤੋੜ ਕਰੋਗੇ, ਡਰ ਦਾ ਮਾਹੌਲ ਕ੍ਰੀਏਟ ਕਰੋਗੇ, ਤਾਂ ਨਾਨ ਬੇਲੇਬਲ ਹੈ। ਉਹ ਸਾਰੇ ਅਰੈਸਟ ਹੋ ਗਏ ਜੀ। ਹੁਣ ਇਹ ਮੈਂ ਮੈਸੇਜ ਕਲੀਅਰ ਦੇਣਾ ਚਾਹੁੰਦਾ ਵੀ ਜੇ ਬਾਈ ਚਾਂਸ ਦੋ ਪਾਰਟੀਆਂ ਦੀ ਲੜਾਈ ਹੋ ਗਈ ਤੇ ਇੱਕ ਪਾਰਟੀ ਭੱਜ ਕੇ ਹਸਪਤਾਲ 'ਚ ਵੜ ਗਈ, ਉਹਦੇ ਪਿੱਛੇ ਨਹੀਂ ਜਾਣਾ, ਨਹੀਂ ਤਾਂ ਦੋਨੋਂ ਹੀ ਅੰਦਰ ਜਾਓਗੇ, ਦੋਨਾਂ ਦੀ ਜ਼ਮਾਨਤ ਨਹੀਂ ਹੋਏਗੀ।